ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਲੋਕ ਸਭਾ ਚੋਣਾਂ ਪੂਰੀਆਂ ਹੋਣ ਦੇ ਮਗਰੋਂ ਹੁਣ ਜਲੰਧਰ ਦੇ ਵਿੱਚ ਜ਼ਿਮਨੀ ਚੋਣਾਂ ਹੋਣਗੀਆਂ, ਤਾਂ ਇਸ ਨੂੰ ਲੈ ਕੇ ਨੋਟੀਫਿਕੇਸ਼ਨ ਵੀ ਜਿਹੜੀ ਹੈ ਸਾਹਮਣੇ ਆ ਚੁੱਕੀ ਹੈ, ਤਰੀਕ ਵੀ ਜਿਹੜੀ ਹੈ ਇਸ ਵੇਲੇ ਤੈਅ ਕਰ ਲਿੱਤੀ ਗਈ ਹੈ। ਇਸ ਦੇ ਨਾਲ ਹੀ ਜਲੰਧਰ ਦੇ ਵਿੱਚ ਕੋਡ ਆਫ ਕੰਡਕਟ ਵੀ ਜਿਹੜਾ ਹੈ ਉਹ ਵੀ ਫਿਲਹਾਲ ਦੇ ਲਈ ਲਗਾ ਦਿੱਤਾ ਗਿਆ ਤੇ ਨਾ ਸਿਰਫ ਪੰਜਾਬ ਦੇ ਜਲੰਧਰ ਦੇ ਵਿੱਚ ਬਲਕਿ ਹੋਰ ਵੀ ਕਈ ਸੂਬਿਆਂ ਦੇ ਜਿਹੜੇ ਹਲਕੇ ਨੇ, ਉਹਨਾਂ ਦੇ ਵਿੱਚ ਇਹ ਜ਼ਿਮਨੀ ਚੋਣਾਂ ਜਿਹੜੀਆਂ ਨੇ ਕਰਵਾਈਆਂ ਜਾਣਗੀਆਂ। ਤਾਂ ਇਸ ਦਾ ਪੂਰਾ ਡੇਟਾ ਜਿਹੜਾ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਪੰਜਾਬ ਜਲੰਧਰ ਵੈਸਟ ਹਲਕੇ ਦੇ ਵਿੱਚ ਚੋਣਾਂ ਦੀ ਤਰੀਕ ਜਿਹੜੀ ਹੈ ਅਨਾਉਂਸ ਕੀਤੀ ਗਈ ਹੈ। ਸੀਬੀਐਨਸੀ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਜਿਹੜੀ ਹੈ ਸਾਂਝੀ ਕਰ ਦਿੱਤੀ ਗਈ ਹੈ। ਉਪ ਚੋਣਾਂ ਦੇ ਲਈ 10 ਜੁਲਾਈ ਨੂੰ ਮਤਦਾਨ ਜਿਹੜਾ ਹੈ ਉਹ ਕੀਤਾ ਜਾਏਗਾ। ਇਲੈਕਸ਼ਨ ਕਮਿਸ਼ਨ ਇੰਡੀਆ ਦੇ ਵੱਲੋਂ ਦੇਖਿਆ ਜਾ ਸਕਦਾ ਹੈ ਕਿ ਚੋਣਾਂ ਨੂੰ ਲੈ ਕੇ ਪੂਰਾ ਕਾਰਜਕ੍ਰਮ ਜਿਹੜਾ ਹੋਣ ਜਾ ਰਿਹਾ ਹੈ, ਉਸ ਨੂੰ ਲੈ ਕੇ ਇਹ ਨੋਟੀਫਿਕੇਸ਼ਨ ਜਿਹੜੀ ਹੈ ਜਾਰੀ ਕੀਤੀ ਗਈ ਹੈ। ਗੱਲ ਕੀਤੀ ਜਾਏ ਤਾਂ ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਤਰੀਕ ਜਿਹੜੀ ਹੈ 21 ਜੂਨ ਨੂੰ ਹੋਵੇਗੀ। ਇਸ ਦੇ ਨਾਲ ਹੀ ਨਾਮਜ਼ਦਗੀ ਪੱਤਰ ਦੀ ਜਾਂਚ 24 ਜੂਨ ਨੂੰ ਕੀਤੀ ਜਾਏਗੀ, ਜਦਕਿ ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਆਖਰੀ ਤਰੀਕ ਜਿਹੜੀ ਹੈ 26 ਜੂਨ ਨੂੰ ਤੈਅ ਕੀਤੀ ਗਈ ਹੈ। 13 ਜੁਲਾਈ ਨੂੰ ਦੇਖਿਆ ਜਾਏਗਾ ਕਿ ਨਤੀਜੇ ਜਿਹੜੇ ਨੇ, ਨਤੀਜਿਆਂ ਦਾ ਐਲਾਨ ਹੋਣ ਜਾ ਰਿਹਾ ਹੈ। 13 ਜੁਲਾਈ ਨੂੰ ਨਤੀਜੇ ਐਲਾਨੇ ਜਾਣਗੇ। ਅੱਜ ਤੋਂ ਹੀ, ਯਾਨੀ ਕਿ 10 ਜੂਨ ਤੋਂ ਹੀ ਦੇਖਿਆ ਜਾ ਸਕਦਾ ਹੈ ਕਿ ਕੋਡ ਆਫ ਕੰਡਕਟ, ਚੋਣ ਜਾਬਤਾ ਜਿਹੜਾ ਜਲੰਧਰ ਦੇ ਵਿੱਚ ਲਗਾ ਦਿੱਤਾ ਗਿਆ। 15 ਜੁਲਾਈ ਤੱਕ, ਜਦੋਂ ਤੱਕ ਨਤੀਜੇ ਨਹੀਂ ਐਲਾਨੇ ਜਾਂਦੇ, ਉਦੋਂ ਤੱਕ ਇਹ ਚੋਣ ਜਾਬਤਾ ਜਿਹੜਾ ਹੈ ਜਲੰਧਰ ਦੇ ਵਿੱਚ ਜਾਰੀ ਰਹੇਗਾ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੱਖ-ਵੱਖ ਸੂਬਿਆਂ ਦੇ ਵਿੱਚ ਉਪਚੁਣਾਵ ਜਿਹੜੇ ਨੇ ਕਰਵਾਏ ਜਾਣੇ ਨੇ, ਜਿਸ ਦੇ ਲਈ ਲੈਟਰ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਜਲੰਧਰ ਦੇ ਬਾਰੇ ਵੀ ਜਿਹੜਾ ਇਸ ਵਿਚਕਾਰ ਜਾਣਕਾਰੀ ਦਿੱਤੀ ਗਈ ਹੈ ਤੇ ਹੋਰ ਵੀ ਕੁਝ ਸੂਬੇ ਨੇ ਜਿੱਥੇ ਚੋਣਾਂ ਹੋਣੀਆਂ ਨੇ। ਗੱਲ ਕੀਤੀ ਜਾਏ ਜਿਹੜੇ ਜਲੰਧਰ ਵੈਸਟ ਦੇ ਵਿੱਚ ਐਮਐਲਏ ਸੀ ਸ਼ੀਤਲ ਅੰਗੁਰਾਲ, ਸ਼ੀਤਲ ਅੰਗੁਰਾਲ ਦੇ ਵੱਲੋਂ ਆਪਣਾ ਇਸਤੀਫਾ ਵਿਧਾਨ ਸਭਾ ਸਪੀਕਰ ਨੂੰ ਸੌਂਪ ਦਿੱਤਾ ਗਿਆ ਸੀ। ਚੋਣਾਂ ਚੱਲ ਰਹੀਆਂ ਸੀ ਤਾਂ ਜਿਹੜੇ ਸਪੀਕਰ ਨੇ ਕਾਫੀ ਲੰਮੇ ਸਮੇਂ ਤੱਕ ਤਾਂ ਉਹਨਾਂ ਦੇ ਵੱਲੋਂ ਇਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ ਤੇ ਜਿਸ ਵੇਲੇ ਸ਼ੀਤਲ ਅੰਗੁਰਾਲ ਦੇ ਵੱਲੋਂ ਇਹ ਸੋਚਿਆ ਗਿਆ ਕਿ ਆਪਣਾ ਇਸਤੀਫਾ ਵਾਪਸ ਲੈ ਲੈਣ। ਤਾਂ ਉਸ ਵੇਲੇ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਅਸਤੀਫਾ ਜਿਹੜਾ ਮਨਜ਼ੂਰ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਸ਼ੀਤਲ ਅੰਗੁਰਾਲ ਦੇ ਵੱਲੋਂ ਲਗਾਤਾਰ ਹੀ ਵੱਡੇ ਸਵਾਲ ਜਿਹੜੇ ਨੇ ਸੂਬਾ ਸਰਕਾਰ ਦੇ ਉੱਪਰ ਚੱਕੇ ਜਾ ਰਹੇ ਸੀ। ਇਹ ਤਾਂ ਕਿਹਾ ਜਾ ਰਿਹਾ ਸੀ ਕਿ ਅਦਾਲਤ ਦਾ ਰੁਖ ਕੀਤਾ ਜਾਏਗਾ। ਤਾਂ ਹੁਣ ਜ਼ਿਮਨੀ ਚੋਣਾਂ ਦੀ ਤਰੀਕ ਐਲਾਨੇ ਜਾਣ ਮਗਰੋਂ ਜਿਹੜੇ ਸ਼ੀਤਲ ਅੰਗੁਰਾਲ ਨੇ, ਉਹਨਾਂ ਦੇ ਵੱਲੋਂ ਵੀ ਇੱਕ ਬਿਆਨ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਸਾਂਝਾ ਕੀਤਾ ਗਿਆ। ਦੱਸ ਦਈਏ ਕਿ ਬਿਹਾਰ ਦੇ ਵਿੱਚ, ਵੈਸਟ ਬੰਗਾਲ ਦੇ ਵਿੱਚ, ਤਾਮਿਲਨਾਡੂ, ਮੱਧ ਪ੍ਰਦੇਸ਼, ਉੱਤਰਾਖੰਡ, ਪੰਜਾਬ, ਹਿਮਾਚਲ ਪ੍ਰਦੇਸ਼, ਇਹਨਾਂ ਸਾਰੇ ਸੂਬਿਆਂ ਦੇ ਵਿੱਚ ਜਿਹੜੇ ਜਿਹੜੇ ਹਲਕਿਆਂ ਦੇ ਉੱਪਰ ਭਾਵੇਂ ਕਿਸੇ ਦੀ ਮੌਤ ਹੋਈ ਹੈ ਜਾਂ ਕਿਸੇ ਦੇ ਵੱਲੋਂ ਰੈਜ਼ਿਗਨੇਸ਼ਨ ਦਿੱਤਾ ਗਿਆ, ਜਿਸ ਦੇ ਚਲਦਿਆਂ ਹੁਣ ਇਹ ਚੋਣਾਂ ਇਲੈਕਸ਼ਨ ਕਮਿਸ਼ਨ ਇੰਡੀਆ ਦੇ ਵੱਲੋਂ ਕਰਵਾਈਆਂ ਜਾਣੀਆਂ ਨੇ। ਪੰਜਾਬ ਦੇ ਵਿੱਚ ਚੋਣਾਂ ਦੀ ਜੇਕਰ ਗੱਲ ਕੀਤੀ ਜਾਏ ਤਾਂ 21 ਜੂਨ ਨੂੰ ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਤਰੀਕ ਹੈ। 10 ਜੁਲਾਈ ਨੂੰ ਇਹ ਚੋਣਾਂ ਹੋਣਗੀਆਂ ਤੇ ਮਹਿਜ਼ 3 ਦਿਨ ਬਾਅਦ ਨਤੀਜੇ ਜਿਹੜੇ ਨੇ ਐਲਾਨ ਦਿੱਤੇ ਜਾਣਗੇ। ਤਾਂ ਦੇਖਣਾ ਇਹ ਹੋਏਗਾ ਕਿ ਕਿਹੜੀ ਪਾਰਟੀ ਦੇ ਵੱਲੋਂ ਇਸ ਵਿਚਕਾਰ ਬਾਜ਼ੀ ਮਾਰੀ ਜਾਏਗੀ, ਕਿੰਜ ਤਿਆਰੀਆਂ ਵੀ ਜਿਹੜੀਆਂ ਨੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਕੀਤੀਆਂ ਜਾਣਗੀਆਂ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਭਾਜਪਾ ਹੋਵੇ, ਕਾਂਗਰਸ ਹੋਵੇ, ਕਿਸ ਦੇ ਵੱਲੋਂ ਬਾਜ਼ੀ ਮਾਰੀ ਜਾਏਗੀ, ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਦੇ ਲਈ ਇਲੈਕਸ਼ਨ ਕਮਿਸ਼ਨ ਇੰਡੀਆ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ, ਜਿੱਥੇ ਵੱਖ-ਵੱਖ ਸੂਬਿਆਂ ਦੇ ਹਲਕਿਆਂ ਦੇ ਲਈ ਇਹ ਇਲੈਕਸ਼ਨਸ ਜਿਹੜੀਆਂ ਨੇ, ਬਾਈ ਇਲੈਕਸ਼ਨਸ ਜਿਹੜੀਆਂ ਨੇ, ਹੁਣ ਥੋੜੇ ਹੀ ਸਮੇਂ ਦੇ ਵਿੱਚ ਹੋਣ ਜਾ ਰਹੀਆਂ ਨੇ।
ਨਮਸਕਾਰ ਸਾਥੀਓ, ਬਹੁਤ ਫੋਨ ਆ ਰਹੇ ਹੈ ਕਿ ਅੱਜ ਕਾਰਜਕਰਤਾ ਦੇ ਮਨਾਂ ਦੇ ਉੱਤੇ ਜਿਹੜੀ ਖੁਸ਼ੀ ਹੈ ਜਲੰਧਰ ਦੇ ਵਿੱਚ, ਉਹ ਬਹੁਤ ਹੈ ਕਿ ਜਲੰਧਰ ਜਿਮਨੀ ਚੋਣ ਦਾ ਜਿਹੜਾ ਇਲੈਕਸ਼ਨ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਉਸ ਦੀ ਜਿਹੜੀ ਤਰੀਕ ਹੈ ਉਹ ਅੱਜ ਤੈਅ ਕਰ ਦਿੱਤੀ ਗਈ ਹੈ। ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਆਪਣੇ ਪਰਿਵਾਰ ਵੱਲੋਂ ਧੰਨਵਾਦ ਕਰਦਾ ਆਪਣੇ ਹਲਕੇ ਦੇ ਲੋਕਾਂ ਦਾ, ਜਿਹੜੇ ਮੇਰੇ ਪਰਿਵਾਰ ਦੇ ਸਦੱਸਿਆ ਹੈ, ਕਿ ਉਹ ਤੇ ਬਿਲਕੁਲ ਤਿਆਰ ਬੈਠੇ ਸੀ। ਹਜੇ ਤੇ ਇਲੈਕਸ਼ਨ ਦੇ ਉੱਤੇ ਹਜੇ ਤੇ ਥਕਾਵਟ ਵੀ ਨਹੀਂ ਉਤਰੀ। ਜਿਹੜੇ ਕਾਰਜਕਰਤਾ ਨੇ ਦਿਨ ਰਾਤ ਕੰਮ ਕੀਤਾ, ਹਜੇ ਤੇ ਉਹਨਾਂ ਦੇ ਵਿਚਾਰਿਆਂ ਦੇ ਥਕਾਵਟ ਲਾਹਣੀ ਸੀ। ਮੈਂ ਕਿਹਾ ਥੋੜੀ ਦੇਰ ਬਾਅਦ ਇਲੈਕਸ਼ਨ ਲੜਾਵਾਂਗੇ, ਪਰ ਹੈਰਾਨ ਮੈਂ ਇਸ ਕਰਕੇ ਹੋਇਆ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਸਿਰਫ ਤੇ ਸਿਰਫ ਮੇਰੀ ਸੀਟ ਤੇ ਇਲੈਕਸ਼ਨ ਬਾਈ ਕਰਾਉਣ ਦੇ ਲਈ ਉਹਨਾਂ ਨੂੰ ਕਾਹਲੀ ਪਈ ਹੈ ਕਿ ਬਾਕੀ ਸੀਟਾਂ ਦੇ ਉੱਤੇ ਉਹਨਾਂ ਕੋਲ ਰਿਜ਼ਾਈਨ ਨਹੀਂ ਲਏ ਗਏ, ਕਿ ਜੋ ਹਾਲਾਤ ਪੂਰੇ ਪੰਜਾਬ ਦੇ ਵਿੱਚ ਹੈ, ਅਗਰ ਇਹ ਪੰਜ ਸੀਟਾਂ ਦੇ ਇਲੈਕਸ਼ਨ ਹੁੰਦੇ ਤੇ ਪਤਾ ਲੱਗਦੇ। ਚਲੋ ਦੋਸਤੋ, ਤਿਆਰ ਹੋ ਜਾਓ ਹੁਣ ਸਾਰੇ ਕਿ ਜਿੱਥੇ ਤੁਸੀਂ ਇੰਨਾ ਸਮੇਂ ਸੁਸ਼ੀਲ ਰਿੰਕੂ ਜੀ ਦੇ ਲਈ, ਵੱਡੇ ਭਾਈ ਦੇ ਲਈ ਤੁਸੀਂ ਕੰਮ ਕੀਤਾ, ਬਹੁਤ ਮਿਹਨਤ ਕੀਤੀ। ਹਜੇ ਤੇ ਮੈਂ ਚਲੋ ਸੋਚਿਆ ਸੀ ਸਾਡੇ ਕਾਰਜਕਰਤਾ ਸਾਰੇ ਪਰਿਵਾਰ ਦੇ ਸਦੱਸਿਆ ਥੋੜੀ ਰੈਸਟ ਕਰਨਗੇ, ਸਮੇਂ ਫਿਰ ਆ ਗਿਆ ਕਿ ਇੱਕ ਮਹੀਨੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਲੈਕਸ਼ਨ ਲੜਨਾ ਹੈ। ਪਾਰਟੀ ਜਿਹਨੂੰ ਵੀ ਜ਼ਿੰਮੇਵਾਰੀ ਦੇਗੀ, ਪਾਰਟੀ ਜਿਹਦੇ ਉੱਤੇ ਵਿਸ਼ਵਾਸ ਕਰੇਗੀ, ਉਹਦੇ ਨਾਲ ਰਲ ਕੇ ਕੰਮ ਕਰਾਂਗੇ। ਪਰ ਜਲੰਧਰ ਦੀ ਤਰੱਕੀ ਦੇ ਲਈ, ਇੱਕ ਨਵੇਂ ਜਲੰਧਰ ਦੀ ਹੁੰਕਾਰ ਦੇ ਲਈ, ਕਿਉਂਕਿ ਨਵਾਂ ਜਲੰਧਰ ਮੇਰੇ ਸੁਪਨਿਆਂ ਦਾ ਜਲੰਧਰ ਹੈ, ਜਿਸ ਉਮੀਦ ਨਾਲ ਮੈਂ ਇਲੈਕਸ਼ਨ ਲੜਿਆ ਸੀ ਕਿ ਜਲੰਧਰ ਸ਼ਹਿਰ ਦੀ ਤਰੱਕੀ, ਜਲੰਧਰ ਸ਼ਹਿਰ ਦੀ ਡਿਵੈਲਪਮੈਂਟ, ਜਲੰਧਰ ਸ਼ਹਿਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਲੈ ਕੇ ਆਈਏ ਕਿ ਲੋਕ ਯਾਦ ਕਰਨ ਕਿ ਯਾਰ, ਉਹ ਪੁਰਾਣੇ ਐਮਐਲਏ ਦੇ ਵਿੱਚ ਨਵੇਂ ਐਮਐਲਏ 'ਚ ਕੀ ਫਰਕ ਹੈ। ਪਰ ਤੁਹਾਨੂੰ ਪਤਾ ਕਿ ਮੈਂ ਤੁਹਾਡੇ ਸਿਧਾਂਤਾਂ ਦੀ ਲੜਾਈ ਨਹੀਂ ਲੜ ਸਕਿਆ, ਤੁਹਾਡੇ ਹੱਕਾਂ ਦੀ ਲੜਾਈ ਮੈਂ ਨਹੀਂ ਲੜ ਸਕਿਆ। ਜਿਹੜੀ ਸੂਬੇ ਦੀ ਸਰਕਾਰ ਸੀ, ਉਹ ਜਦੋਂ ਮੈਂ ਤੁਹਾਡੀ ਆਵਾਜ਼ ਬੁਲੰਦ ਕਰਦਾ ਸੀ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਚਲੋ, ਤੁਸੀਂ ਮੈਨੂੰ ਬਹੁਤ ਸਪੋਰਟ ਕੀਤੀ, ਮੇਰੇ ਪਰਿਵਾਰ ਉੱਤੇ, ਮੇਰੇ ਤੇ ਵਿਸ਼ਵਾਸ ਕੀਤਾ। ਪਰ ਦੋਸਤੋ, ਇਨਸਾਫ ਦੀ ਲੜਾਈ ਲੜਨ ਦਾ ਫਿਰ ਇੱਕ ਵਾਰ ਸਮੇਂ ਆ ਗਿਆ। ਸੱਚ ਦੇ ਸਾਹਮਣੇ ਤੁਹਾਨੂੰ ਖੜਾ ਹੋਣਾ ਪਏਗਾ। ਸੱਚ ਦੇ ਲਈ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਹਲਕੇ ਦੀ ਆਵਾਜ਼ ਵਿਧਾਨ ਸਭਾ 'ਚ ਗੂੰਜੇ, ਵਿਧਾਨ ਸਭਾ ਦੇ ਵਿੱਚ ਸੱਚ ਦੇ ਲਈ ਕੋਈ ਖੜੇ ਹੋ ਕੇ ਬੋਲੇ, ਤੇ ਵੋਟ ਦਾ ਫੈਸਲਾ ਤੁਸੀਂ ਕਰਨਾ ਹੈ। ਇਹ ਜਿਹੜੀ ਵੋਟ ਹੈ, ਤੁਹਾਡੇ ਹੱਕਾਂ ਦੀ ਲੜਾਈ ਲੜੇਗੀ, ਤੁਹਾਡੇ ਲਈ ਸੰਘਰਸ਼ ਕਰਾਂਗੇ। ਪਾਰਟੀ ਜਿਹਦੇ ਤੇ ਵਿਸ਼ਵਾਸ ਕਰੇਗੀ, ਅਸੀਂ ਸਾਰੇ ਲੋਕ ਉਹਦੇ ਨਾਲ ਇਕੱਠੇ ਹਾਂ, ਕੋਈ ਵੀ ਪਾਰਟੀ ਤੋਂ ਬਾਹਰ ਨਹੀਂ ਹੈ। ਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਔਰ ਵੱਡੇ ਭਾਈ ਸੁਸ਼ੀਲ ਰਿੰਕੂ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨ ਦੇ ਲਈ ਆਇਆ ਕਿ ਤਿਆਰ ਹੋ ਜਾਓ, ਇਲੈਕਸ਼ਨ ਦੇ ਵਿੱਚ ਦਿਨ ਰਾਤ ਮਿਹਨਤ ਕਰਾਂਗੇ, ਇਹ ਜਿਹੜੀ ਸੀਟ ਹੈ ਪਾਰਟੀ ਦੀ ਝੋਲੀ 'ਚ ਪਾਵਾਂਗੇ। ਬਾਕੀ ਮੈਂ ਉਹਨਾਂ ਲੋਕਾਂ ਨੂੰ ਵੀ ਕਹਾਂਗਾ ਕਿ ਜਿਨ੍ਹਾਂ ਨੂੰ ਹਜੇ ਤਾਜੀ ਤਾਜੀ ਖਾਣੀ ਪਈ ਹੈ, ਘਰ ਭੇਜਿਆ ਕੁਝ ਦਿਨ ਪਹਿਲੇ ਅਸੀਂ, ਉਹਨਾਂ ਦਾ ਵੀ ਬੜਾ ਹੰਕਾਰ ਹੈ ਕਿ ਦੁਬਾਰਾ ਮੈਦਾਨ 'ਚ ਆ ਜਾਓ, ਕਿ ਤੁਸੀਂ ਆਈਓ ਮੈਦਾਨ ਦੇ ਵਿੱਚ। ਹੁਣ ਕੋਈ ਨਵਾਂ ਕੈਂਡੀਡੇਟ ਨਾ ਉਤਾਰਨ, ਉਹੀ ਕੈਂਡੀਡੇਟ ਲੈ ਕੇ ਆਣ ਜਿਨ੍ਹਾਂ ਨੂੰ ਪੈਸੇ ਦਾ ਬਹੁਤ ਹੰਕਾਰ ਹੈ, ਜਿਨ੍ਹਾਂ ਨੂੰ ਆਪਣੀ ਲੇਬਰ ਤੋਂ ਦਬਾ ਕੇ ਵੋਟ ਪਵਾਉਣ ਦਾ ਬੜਾ ਢੰਗ ਹੈ, ਆਪਣੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਪਵਾਉਣ ਦਾ ਬੜਾ ਢੰਗ ਹੈ। ਮੇਰਾ ਚੈਲੰਜ ਉਹਨਾਂ ਨੂੰ ਹੈ ਕਿ ਹੁਣ ਆਪਣੇ ਘਰ ਦਾ ਸਮਾਨ ਚੱਕ ਕੇ ਜੇਪੀ ਨਗਰ ਨਾ ਆ ਜਿਓ, ਲੋਕਾਂ ਨੂੰ ਕਹੀਓ ਕਿ ਅਸੀਂ 10 ਕਿਲੋਮੀਟਰ ਦੂਰ ਰਹਿੰਦੇ ਹਾਂ। ਅਗਰ ਕਿਸੇ ਤਰੀਕੇ ਦੀ ਤੁਹਾਡੇ 'ਚ ਕਿਸੇ ਤਰੀਕੇ ਇਨਸਾਨੀਅਤ ਹੈ, ਇਲੈਕਸ਼ਨ ਜ਼ਰੂਰ ਲੜੀਓ। ਇਸ ਇਲੈਕਸ਼ਨ ਦੇ ਲਈ ਅਸੀਂ ਬਿਲਕੁਲ ਤਿਆਰ ਬੈਠੇ ਹਾਂ, ਪਰ ਭੱਜਿਓ ਨਾ ਹੁਣ। ਆਪਣੇ ਲੋਕਾਂ ਨੂੰ ਤੁਸੀਂ ਦਬਾਉਣ ਦਾ ਸਮੇਂ ਚਲਾ ਗਿਆ। ਤੁਸੀਂ ਆਪਣੇ ਲੋਕਾਂ ਨੂੰ ਪੈਸੇ ਦੇ ਬਲ ਤੇ ਦਬਾਉਂਦੇ ਸੀ, ਕਿਸੇ ਨੂੰ ਨੌਕਰੀ ਦੇ ਬਲ ਤੇ ਦਬਾਉਂਦੇ ਸੀ, ਕਿਸੇ ਕੋਲ ਨਜਾਇਜ਼ ਕੰਮ ਕਰਵਾਉਂਦੇ ਸੀ। ਉਹ ਆਉਣ ਵਾਲੇ ਦਿਨਾਂ 'ਚ ਹਿਸਾਬ ਲਵਾਂਗੇ ਕਿ ਜਿਨ੍ਹਾਂ ਲੋਕਾਂ ਕੋਲ ਤੁਸੀਂ ਧੱਕੇ ਦੇ ਨਾਲ 5-5 ਹਜ਼ਾਰ ਰੁਪਏ 'ਚ ਕੰਮ ਕਰਵਾ ਰਹੇ ਹੋ, ਉਹਨਾਂ ਨੂੰ ਜਵਾਬ ਦੇਣ ਦੇ ਲਈ 10 ਤਰੀਕ ਨੂੰ ਲੋਕ ਵੋਟ ਪਾਣਗੇ ਔਰ ਤੁਹਾਨੂੰ ਚਲਦਾ ਕਰਨਗੇ। ਬਾਕੀ ਜੋ ਤੁਹਾਡਾ ਹੰਕਾਰ ਹੈ, ਉਹ ਹੰਕਾਰ ਲੋਕ ਜ਼ਰੂਰ ਤੋੜਨਗੇ। ਮੈਨੂੰ ਲੋਕਾਂ ਦੇ, ਆਪਣੇ ਪਰਿਵਾਰ ਦੇ ਸਦੱਸਿਆਂ ਉੱਤੇ ਬਹੁਤ ਵਿਸ਼ਵਾਸ ਹੈ। ਮੈਂ ਇਹੀ ਕਹਾਂ।
ਰਾਤ ਕੰਮ ਕਰਾਂਗੇ। ਪਾਰਟੀ ਜਿਹਨੂੰ ਵੀ ਇਹ ਮੌਕਾ ਦੇਵੇ, ਅਸੀਂ ਇਕੱਠੇ ਰਲ ਕੇ ਮੈਦਾਨ 'ਚ ਉਤਰਾਂਗੇ। ਇੱਕ ਵਾਰ ਫੇਰ ਮੇਰਾ ਵੈਸੇ ਤੇ ਸਾਰਿਆਂ ਨੂੰ ਹੀ ਹੈ ਕਿ ਜਿਹੜੇ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਗਏ ਆ, ਉਹਨਾਂ ਨੂੰ ਵੀ ਮੈਂ ਇਹੀ ਕਹਾਂਗਾ ਕਿ ਮੈਦਾਨੇ ਉਤਰੋ, ਦੇਖੋ ਕਿ ਕਿਹੜਾ ਤੁਸੀਂ ਵਿਕਾਸ ਕੀਤਾ ਹੈ। ਉਹ ਵਿਕਾਸ ਜ਼ਰੂਰ ਜਨਤਾ 'ਚ ਲੈ ਕੇ ਜਾਈਓ। ਉਹ ਵਿਕਾਸ ਜਿਹੜਾ ਤੁਸੀਂ 26 ਮਹੀਨਿਆਂ 'ਚ ਕੀਤਾ ਹੈ, ਉਹਦੀ ਇੱਕ ਇੱਕ ਫੋਟੋ ਕਾਪੀ ਹਰ ਗਲੀ 'ਚ ਲੈ ਕੇ ਜਾਈਓ ਕਿ ਤੁਸੀਂ ਮਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਹੈ, ਨਵੇਂ ਸਕੂਲ ਕਿੰਨੇ ਬਣਾਏ ਹੈ, ਨਵੇਂ ਕਾਲਜ ਕਿੰਨੇ ਬਣਾਏ ਹੈ, ਨਵੇਂ ਹਸਪੀਟਲ ਕਿੰਨੇ ਬਣਾਏ ਹੈ, ਨਵੇਂ ਪੰਜਾਬ ਦੀ 26 ਮਹੀਨੇ 'ਚ ਕਿੰਨੀ ਡਿਵੈਲਪਮੈਂਟ ਕੀਤੀ ਹੈ। ਕਿਉਂਕਿ 1.75 ਸਾਲ ਦੀ ਜਿਹੜੀ ਕਾਰਪੋਰੇਸ਼ਨ ਹੈ, ਉਹ ਬੰਦ ਪਈ ਹੈ ਦੋਸਤੋ। ਇੱਕ ਇੱਕ ਚੀਜ਼ ਲੈ ਕੇ ਗਲੀ ਗਲੀ ਜਾਈਓ ਕਿ ਅਸੀਂ 1.75 ਸਾਲ ਦੀ ਜਿਹੜੀ ਕਾਰਪੋਰੇਸ਼ਨ ਉਹ ਬੰਦ ਕਰ ਦਿੱਤੀ ਹੈ, ਨਾ ਕੋਈ ਨਵਾਂ ਸਕੂਲ ਬਣਾਇਆ, ਨਾ ਨਵਾਂ ਕਾਲਜ, ਨਾ ਕਿਸੇ ਮਾਂ ਨੂੰ, ਭੈਣ ਨੂੰ 1000 ਰੁਪਏ ਦਿੱਤਾ। ਇਹ ਸਾਰੀਆਂ ਚੀਜ਼ਾਂ ਲੋਕ ਦੇਖਣਗੇ। ਬਾਕੀ ਜੇ ਤੁਹਾਡੇ ਵਿੱਚ ਸਹੀ ਇਨਸਾਨੀਅਤ ਹੁੰਦੀ, ਤੁਸੀਂ ਪੰਜ ਸੀਟਾਂ ਦੇ ਇਲੈਕਸ਼ਨ ਕਰਵਾਉਂਦੇ, ਤੁਹਾਨੂੰ ਪੰਜਾਬ ਦੇ ਲੋਕ ਜਵਾਬ ਦਿੰਦੇ ਕਿ ਜਿਹੜੇ ਤਿਆਰ ਬੈਠੇ ਆ ਕਿ ਪੰਜਾਬ ਦੇ ਵਿੱਚ ਜੋ ਲੋਕਾਂ ਨੇ 10 ਦਿਨ ਪਹਿਲੇ ਦੱਸਿਆ ਪੰਜਾਬ ਦੇ ਲੋਕਾਂ ਨੇ, ਮੈਨੂੰ ਬੜੀ ਉਮੀਦ ਹੈ ਕਿ ਉਹ 10 ਤਰੀਕ ਵੀ ਲੋਕ ਜਵਾਬ ਦੇਣਗੇ। ਬਾਕੀ ਤੁਸੀਂ ਮੇਰੇ ਸਿਰ ਦਾ ਤਾਜ ਹੋ। ਜਲੰਧਰ ਦੇ ਲੋਕ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾਇਆ। ਕੱਲ੍ਹ ਜਿਸ ਟਾਈਮ ਮੈਂ ਪ੍ਰਧਾਨ ਮੰਤਰੀ ਜੀ ਦੇ ਸ਼ਪਥ ਸਮਾਰੋਹ 'ਚ ਖੜ੍ਹਾ ਸੀ, ਮੈਂ ਬੜਾ ਹੀ ਭਾਵੁਕ ਹੋ ਕੇ ਬੋਲ ਰਿਹਾ ਸੀ ਕਿ ਮੈਂ ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝ ਰਿਹਾ ਕਿ ਜਲੰਧਰ ਦੇ ਲੋਕਾਂ ਨੇ ਮੈਨੂੰ ਇਸ ਲਾਇਕ ਬਣਾਇਆ, ਮੈਨੂੰ ਇਸ ਲਾਇਕ ਕਿ ਅੱਜ ਮੈਂ ਉਸ ਜਗ੍ਹਾ ਤੇ ਬੈਠਾ ਜਿੱਥੇ ਜਲੰਧਰ ਦੇ ਲੋਕ ਆਪਣੇ ਆਪ ਨੂੰ ਬੜਾ ਵਧੀਆ ਮਹਿਸੂਸ ਕਰ ਰਹੇ ਹੋਣਗੇ ਕਿ ਆਪਣੇ ਹਲਕੇ ਦਾ ਪੁੱਤਰ, ਆਪਣੇ ਹਲਕੇ ਦਾ ਬੇਟਾ, ਹਲਕੇ ਦਾ ਦੋਸਤ, ਜਿਸ ਨੂੰ ਅਸੀਂ ਐਮਐਲਏ ਬਣਾ ਕੇ ਭੇਜਿਆ। ਅਗਰ ਮੈਂ ਐਮਐਲਏ ਨਾ ਬਣਦਾ ਤੇ ਮੈਂ ਉਸ ਜਗ੍ਹਾ ਤੇ ਨਾ ਪਹੁੰਚਦਾ। ਕੱਲ੍ਹ ਰਾਸ਼ਟਰਪਤੀ ਭਵਨ ਦੇ ਵਿੱਚ ਦੇਸ਼ ਦੇ ਇੱਕ ਐਸੇ ਕ੍ਰਾਂਤੀ ਨੇਤਾ ਨੂੰ, ਜਿਨ੍ਹਾਂ ਨੇ ਤੀਜੀ ਵਾਰ ਸ਼ਪਥ ਲਈ ਇਸ ਦੇਸ਼ ਨੂੰ ਚਲਾਉਣ ਦੇ ਲਈ, ਨਰਿੰਦਰ ਮੋਦੀ ਜੀ, ਉਹਨਾਂ ਨੂੰ ਮੈਂ ਕੱਲ੍ਹ ਆਪਣੀ ਅੱਖੀਂ ਔਰ ਸੁਣਿਆ ਕਿ ਉਹਨਾਂ ਨੇ ਦੇਸ਼ ਦੀ ਤਰੱਕੀ ਦੇ ਲਈ ਜੋ ਤੀਸਰੀ ਵਾਰ ਸ਼ਪਥ ਲਈ ਹੈ, ਇਹ ਸਾਰਾ ਜੋ ਸ਼੍ਰੇਅ ਹੈ ਮੇਰੇ ਹਲਕੇ ਦੇ ਲੋਕਾਂ ਨੂੰ ਜਾਂਦਾ ਹੈ, ਮੇਰੇ ਪਰਿਵਾਰ ਦੇ ਸਦੱਸਿਆ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾਇਆ। ਤੇ ਜਲੰਧਰ ਮੈਂ ਕੱਲ੍ਹ ਆ ਰਿਹਾ ਦੋਸਤੋ, ਆਓ ਤਿਆਰੀ ਕਰੀਏ ਆਪਣੀ ਆਪਣੀ ਜ਼ਿੰਮੇਵਾਰੀ ਦੇ ਉੱਤੇ। ਪਾਰਟੀ ਜਿਸ ਤਰੀਕੇ ਦੀ ਵੀ ਜ਼ਿੰਮੇਵਾਰੀ ਲਗਾਏਗੀ, ਅਸੀਂ ਰਲ ਮਿਲ ਕੇ ਉਹਨੂੰ ਪੂਰਾ ਕਰਾਂਗੇ ਤੇ ਦੁਬਾਰਾ ਫਿਰ ਇੱਕ ਮਹੀਨੇ ਦੇ ਲਈ ਪਾਰਟੀ ਦੇ ਲਈ ਦਿਨ ਰਾਤ ਕੰਮ ਕਰੀਏ ਔਰ ਪਾਰਟੀ ਦਾ ਝੰਡਾ ਬੁਲੰਦ ਕਰਨ ਦੇ ਲਈ ਜਿਹੜੇ ਲੋਕ ਹੰਕਾਰ ਦੇ ਵਿੱਚ ਰਾਜਨੀਤੀ ਕਰ ਰਹੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦਈਏ। ਤੁਹਾਡਾ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪੂਰੀ ਟੀਮ ਵੱਲੋਂ ਔਰ ਵੱਡੇ ਭਾਈ ਸੁਸ਼ੀਲ ਕੁਮਾਰ ਰਿੰਕੂ ਜੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।
ਨਮਸਕਾਰ ਸਾਥੀਓ, ਬਹੁਤ ਫੋਨ ਆ ਰਹੇ ਹੈ ਕਿ ਅੱਜ ਕਾਰਜਕਰਤਾ ਦੇ ਮਨਾਂ ਦੇ ਉੱਤੇ ਜਿਹੜੀ ਖੁਸ਼ੀ ਹੈ ਜਲੰਧਰ ਦੇ ਵਿੱਚ, ਉਹ ਬਹੁਤ ਹੈ ਕਿ ਜਲੰਧਰ ਜਿਮਨੀ ਚੋਣ ਦਾ ਜਿਹੜਾ ਇਲੈਕਸ਼ਨ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਉਸ ਦੀ ਜਿਹੜੀ ਤਰੀਕ ਹੈ ਉਹ ਅੱਜ ਤੈਅ ਕਰ ਦਿੱਤੀ ਗਈ ਹੈ। ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਆਪਣੇ ਪਰਿਵਾਰ ਵੱਲੋਂ ਧੰਨਵਾਦ ਕਰਦਾ ਆਪਣੇ ਹਲਕੇ ਦੇ ਲੋਕਾਂ ਦਾ, ਜਿਹੜੇ ਮੇਰੇ ਪਰਿਵਾਰ ਦੇ ਸਦੱਸਿਆ ਹੈ, ਕਿ ਉਹ ਤੇ ਬਿਲਕੁਲ ਤਿਆਰ ਬੈਠੇ ਸੀ। ਹਜੇ ਤੇ ਇਲੈਕਸ਼ਨ ਦੇ ਉੱਤੇ ਹਜੇ ਤੇ ਥਕਾਵਟ ਵੀ ਨਹੀਂ ਉਤਰੀ। ਜਿਹੜੇ ਕਾਰਜਕਰਤਾ ਨੇ ਦਿਨ ਰਾਤ ਕੰਮ ਕੀਤਾ, ਹਜੇ ਤੇ ਉਹਨਾਂ ਦੇ ਵਿਚਾਰਿਆਂ ਦੇ ਥਕਾਵਟ ਲਾਹਣੀ ਸੀ। ਮੈਂ ਕਿਹਾ ਥੋੜ੍ਹੀ ਦੇਰ ਬਾਅਦ ਇਲੈਕਸ਼ਨ ਲੜਾਵਾਂਗੇ। ਪਰ ਹੈਰਾਨ ਮੈਂ ਇਸ ਕਰਕੇ ਹੋਇਆ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ, ਸਿਰਫ ਤੇ ਸਿਰਫ ਮੇਰੀ ਸੀਟ ਤੇ ਇਲੈਕਸ਼ਨ ਬਾਈ ਕਰਾਉਣ ਦੇ ਲਈ ਉਹਨਾਂ ਨੂੰ ਕਾਹਲੀ ਪਈ ਹੈ ਕਿ ਬਾਕੀ ਸੀਟਾਂ ਦੇ ਉੱਤੇ ਉਹਨਾਂ ਕੋਲ ਰਿਜ਼ਾਈਨ ਨਹੀਂ ਲਏ ਗਏ। ਕਿ ਜੋ ਹਾਲਾਤ ਪੂਰੇ ਪੰਜਾਬ ਦੇ ਵਿੱਚ ਹੈ, ਅਗਰ ਇਹ ਪੰਜ ਸੀਟਾਂ ਦੇ ਇਲੈਕਸ਼ਨ ਹੁੰਦੇ ਤੇ ਪਤਾ ਲੱਗਦੇ। ਚਲੋ ਦੋਸਤੋ, ਤਿਆਰ ਹੋ ਜਾਓ ਹੁਣ ਸਾਰੇ ਕਿ ਜਿੱਥੇ ਤੁਸੀਂ ਇੰਨਾ ਸਮੇਂ ਸੁਸ਼ੀਲ ਰਿੰਕੂ ਜੀ ਦੇ ਲਈ, ਵੱਡੇ ਭਾਈ ਦੇ ਲਈ ਤੁਸੀਂ ਕੰਮ ਕੀਤਾ, ਬਹੁਤ ਮਿਹਨਤ ਕੀਤੀ। ਹਜੇ ਤੇ ਮੈਂ ਚਲੋ ਸੋਚਿਆ ਸੀ ਸਾਡੇ ਕਾਰਜਕਰਤਾ, ਸਾਰੇ ਪਰਿਵਾਰ ਦੇ ਸਦੱਸਿਆ ਥੋੜ੍ਹੀ ਰੈਸਟ ਕਰਨਗੇ। ਸਮੇਂ ਫਿਰ ਆ ਗਿਆ ਕਿ ਇੱਕ ਮਹੀਨੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਲੈਕਸ਼ਨ ਲੜਨਾ ਹੈ। ਪਾਰਟੀ ਜਿਹਨੂੰ ਵੀ ਜ਼ਿੰਮੇਵਾਰੀ ਦੇਗੀ, ਪਾਰਟੀ ਜਿਹਦੇ ਉੱਤੇ ਵਿਸ਼ਵਾਸ ਕਰੇਗੀ, ਉਹਦੇ ਨਾਲ ਰਲ ਕੇ ਕੰਮ ਕਰਾਂਗੇ। ਪਰ ਜਲੰਧਰ ਦੀ ਤਰੱਕੀ ਦੇ ਲਈ, ਇੱਕ ਨਵੇਂ ਜਲੰਧਰ ਦੀ ਹੁੰਕਾਰ ਦੇ ਲਈ, ਕਿਉਂਕਿ ਨਵਾਂ ਜਲੰਧਰ ਮੇਰੇ ਸੁਪਨਿਆਂ ਦਾ ਜਲੰਧਰ ਹੈ, ਜਿਸ ਉਮੀਦ ਨਾਲ ਮੈਂ ਇਲੈਕਸ਼ਨ ਲੜਿਆ ਸੀ ਕਿ ਜਲੰਧਰ ਸ਼ਹਿਰ ਦੀ ਤਰੱਕੀ, ਜਲੰਧਰ ਸ਼ਹਿਰ ਦੀ ਡਿਵੈਲਪਮੈਂਟ, ਜਲੰਧਰ ਸ਼ਹਿਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਲੈ ਕੇ ਆਈਏ ਕਿ ਲੋਕ ਯਾਦ ਕਰਨ ਕਿ ਯਾਰ, ਉਹ ਪੁਰਾਣੇ ਐਮਐਲਏ ਦੇ ਵਿੱਚ ਨਵੇਂ ਐਮਐਲਏ 'ਚ ਕੀ ਫਰਕ ਹੈ। ਪਰ ਤੁਹਾਨੂੰ ਪਤਾ ਕਿ ਮੈਂ ਤੁਹਾਡੇ ਸਿਧਾਂਤਾਂ ਦੀ ਲੜਾਈ ਨਹੀਂ ਲੜ ਸਕਿਆ, ਤੁਹਾਡੇ ਹੱਕਾਂ ਦੀ ਲੜਾਈ ਮੈਂ ਨਹੀਂ ਲੜ ਸਕਿਆ। ਜਿਹੜੀ ਸੂਬੇ ਦੀ ਸਰਕਾਰ ਸੀ, ਉਹ ਜਦੋਂ ਮੈਂ ਤੁਹਾਡੀ ਆਵਾਜ਼ ਬੁਲੰਦ ਕਰਦਾ ਸੀ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਚਲੋ, ਤੁਸੀਂ ਮੈਨੂੰ ਬਹੁਤ ਸਪੋਰਟ ਕੀਤੀ, ਮੇਰੇ ਪਰਿਵਾਰ ਉੱਤੇ, ਮੇਰੇ ਤੇ ਵਿਸ਼ਵਾਸ ਕੀਤਾ। ਪਰ ਦੋਸਤੋ, ਇਨਸਾਫ ਦੀ ਲੜਾਈ ਲੜਨ ਦਾ ਫਿਰ ਇੱਕ ਵਾਰ ਸਮੇਂ ਆ ਗਿਆ। ਸੱਚ ਦੇ ਸਾਹਮਣੇ ਤੁਹਾਨੂੰ ਖੜ੍ਹਾ ਹੋਣਾ ਪਏਗਾ।